ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਬਾਈ, ਆਹ ਲੱਗੀ ਆ ਅਕਤੂਬਰ ਮਹੀਨੇ ਦੀ ਚਕੰਦਰ ਬਾਈ, ਕਈ ਸੋਹਣੀ ਖੜੀ ਆ। ਆਵੇ, ਕੋਈ ਬਿਮਾਰੀ ਨਹੀਂ ਹੈਗੀ ਇਹਨੂੰ। ਹੁਣ ਇਹਨੂੰ ਖਾਦ ਪੈ ਚੁੱਕੀ ਇੱਕ ਵਾਰੀ। ਤੇ ਜਿੱਦਾਂ ਕਈਆਂ ਦੇ ਬੂਟਿਆਂ ਨੂੰ ਹੋ ਜਾਂਦਾ ਵਾ ਨੁਕਸ ਸੀ ਹੁੰਦਾ ਆਉਂਦਾ ਵਾ ਇਹਦੇ ਵਿੱਚ ਕਈ ਵਾਰ ਨਾ, ਉਹ ਜੜ੍ਹ ਤੋਂ ਬੂਟਾ ਸੁੱਕਦਾ ਵਾ ਤੇ ਉਹ ਲੱਗਦਾ, ਉੱਤੋਂ ਨਹੀਂ ਲੱਗਦਾ, ਐਂ ਜਿੱਦਾਂ ਗਬਲਿਆ ਹੁੰਦਾ, ਉਹ ਸੁੱਕਦਾ ਜੜ੍ਹੋਂ ਹੀ ਆ। ਹੁਣ ਆਹ ਤਾਂ ਵਧੀਆ ਖੜੀ ਬਾਬੇ ਦੀ ਮਿਹਰ ਨਾਲ। ਆਹ ਦੇਖ ਕਈ ਸੋਹਣੀ ਖੜੀ ਏ, ਅਕਤੂਬਰ ਮਹੀਨੇ ਦੀ ਲੱਗੀ ਆ। ਅਕਤੂਬਰ 'ਚ ਲੱਗੀ ਸੀ। ਤੇ ਇਹ ਐਡਵਾਂਟਾ ਬੀ ਆ, ਐਡਵਾਂਟਾ। SZ35 ਨਹੀਂ ਲਾਇਆ, ਕਹਿੰਦੇ ਐਡਵਾਂਟਾ ਵਾ। ਤੇ ਹਜੇ ਕਿ ਇਹ ਵਧੀਆ ਵਾ। ਤੇ ਕਈਆਂ ਨੇ ਹੁਣ ਬਾਈ ਜਿੱਦਾਂ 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 ਕੋਈ ਗੰਨਾ ਸਿੱਟੀ ਜਾਂਦਾ, ਜਨਵਰੀ 'ਚ ਵੀ ਲੱਗਦੀ ਆ। ਤੇ ਜਨਵਰੀ ਤੋਂ ਬਾਅਦ ਆ ਨਹੀਂ, ਜਨਵਰੀ 'ਚ ਲੱਗਦੀ ਆ, ਉਹ ਥੋੜ੍ਹੀ ਲੇਟ ਪੁੱਟੀ ਜਾਣੀ ਹੁੰਦੀ ਆ, ਜਿੱਦਾਂ ਮਈ ਮਹੀਨੇ 'ਚ, ਜੂਨ 'ਚ। ਤੇ ਇਹ ਪਹਿਲੀਆਂ 'ਚ, ਇਹ ਪਹਿਲੀਆਂ 'ਚ ਪੱਟੀ ਜਾਣੀ ਹੁੰਦੀ ਆ। ਇਹਦਾ ਕੋਈ ਪਰਚੀ ਦਾ ਨਹੀਂ ਵੀਰੇ ਚੱਕਰ ਹੁੰਦਾ। ਤੇ ਬਹੁਤ ਦੂਰੋਂ ਦੂਰੋਂ ਆਉਂਦੀ ਆ ਇਹ। ਮੋਗਾ, ਜੀਰਾ ਇੱਧਰ ਵੀ ਲਾਉਂਦੇ ਨੇ, ਕੋਟਕਪੂਰੇ ਕੰਨੀਓਂ। ਤੇ ਬਾਬੇ ਦੀ ਮਿਹਰ ਨਾਲ ਹੁਣ ਤੱਕ ਤਾਂ ਠੀਕ ਆ, ਵਧੀਆ ਖੜੀ ਆ। ਚਲੋ ਵਧੀਆ ਹੀ ਚਾਹੀਦੀ, ਕਿਉਂਕਿ ਅਗਲੇ ਦੀ ਮਿਹਨਤ ਆ। ਇਹ ਬੈੱਡਾਂ 'ਤੇ ਲਾਈ ਆ, ਦੂਈ ਨਹੀਂ ਹੈਗੀ, ਜਿੱਦਾਂ ਗੰਨੇ ਵਾਲੇ ਰਿੱਝਰਾਂ ਨਾਲ ਵੀ ਸਿਆੜ ਮਾਰ ਕੇ ਲਾ ਲਈ ਦੀ, ਉਹ ਨਹੀਂ, ਉਹ ਬਈ ਗੁਡਾਈ ਦਾ ਔਖਾ, ਇਹਦੇ 'ਚ ਗੁਡਾਈ ਸੌਖੀ, ਉੱਪਰ ਬੰਦਾ ਬਹਿ ਕੇ ਗੁਡਾਈ ਕਰ ਲੈਂਦਾ ਵਾ। ਹਾਂ, ਮੈਂ ਦੇਖ ਲਓ ਕਿੰਨੀ ਵਧੀਆ। ਇਹ ਅਕਤੂਬਰ ਮਹੀਨੇ ਵਾਲੀ ਆ। ਤੇ ਇਹਨੂੰ ਦਵਾਈਆਂ ਗਾਲੇ ਵਾਲੀਆਂ ਪੈਣੀਆਂ ਵਾ ਤੇ ਦੂਵੀਆਂ ਗਰੋਥ ਵਾਲੀਆਂ, ਖਾਦ ਵੀ ਜਿੱਦਾਂ ਉਹ ਹੁੰਦੀਆਂ ਵਾ, ਜਿਹੜੀਆਂ ਗਰੋਥ ਵਾਲੀਆਂ, ਗਾਲੇ ਵਾਲੀਆਂ, ਇੱਕ ਪੱਤਿਆਂ ਵਾਲੀ ਹੁੰਦੀ ਆ। ਬਾਈ ਇੰਝ ਤਾਂ ਕਿਸੇ ਨੂੰ ਦੱਸ ਤਾਂ ਚੱਲ ਦਵੇ, ਪਰ ਪਤਾ ਕੀ ਹੈ, ਜਿੱਦਾਂ ਇਹਨੇ ਜਿਹਨੂੰ ਲਾਈਆਂ ਉਹਨੂੰ ਪਤਾ ਹੁੰਦਾ। ਦੂਜੀ ਗੱਲ, ਮਿੱਲ ਵਾਲਿਆਂ ਨੇ ਬੀਜ ਦੇਣਾ, ਇਹ ਮਿੱਲ ਵਾਲੇ ਬੀਜ ਕੇ ਜਾਂਦੀ ਹੈ ਮਸ਼ੀਨ, ਉਹੀ ਦਿੰਦੇ ਆ। ਤੇ ਕੋਈ 1700-1800 ਰੁਪਈਏ ਦਾ ਬੀਜ ਹੁੰਦਾ ਵਾ ਕਿੱਲੇ ਦਾ।
ਤੇ ਜਿਹੜੀਆਂ ਦਵਾਈਆਂ ਤੁਸੀਂ ਲਿਆਉਂਦੇ ਹੋ, ਗਰੋਥ ਵਾਲੀਆਂ ਵੀ, ਗਾਲੇ ਵਾਲੀਆਂ ਵੀ ਆ, ਜਿੱਦਾਂ ਵੀ, ਉਹ ਸਾਰੀਆਂ ਉਹ ਦਿੰਦੇ ਨੇ। ਜੇ ਕਿਸੇ ਨੇ ਬਾਂਡ 'ਚੋਂ ਪੈਸੇ ਕਟਾਉਣੇ, ਬਾਂਡ 'ਚੋਂ ਵੀ ਕਟਾ ਸਕਦਾ। ਜੇ ਆਪ ਉੱਦਾਂ ਨਗਦ ਦੇਣੇ, ਨਗਦ ਵੀ ਦੇ ਸਕਦੇ, ਉਹ ਨਹੀਂ ਕੋਈ ਚੱਕਰ ਹੁੰਦਾ। ਤੇ ਫਸਲ ਚਲੋ ਵਧੀਆ ਵਾ, ਕਿਉਂਕਿ ਕਣਕ ਨਾਲੋਂ ਅੱਛੀ ਰਿਟਰਨ ਰਹਿੰਦੀ ਇਹਦੀ, ਵਧੀਆ ਪੈਦਾਵਾਰ ਹੁੰਦੀ ਆ। ਬਈ ਜੇ ਉਹ ਗੱਲ ਆ, ਕਹਿੰਦੇ ਜੇ ਕਈ ਕਈ ਕਰੀ ਜਾਣਗੇ, ਰੋਈ ਜਾਣਾ ਹੁੰਦਾ, ਫਲਾਣੀ ਫਸਲ ਨਹੀਂ ਨਿਕਲੀ ਕਈਆਂ ਦੇ, ਫਿਰ ਤਾਂ ਸਬਰ ਤਾਂ ਆਉਂਦਾ ਹੀ ਨਹੀਂ, ਹੈ ਨਾ। ਦੇਖੋ ਜਿੱਦਾਂ ਇੱਕ ਸਮਾਂ ਆ, ਝੋਨੇ ਵਾਲੇ ਬੰਨਿਓ ਕੰਨਿਓ, ਝੋਨੇ ਵਾਲੀ ਸਾਈਡ ਤੋਂ ਕਈ ਕਿਸਾਨ ਵੀਰ ਇੱਧਰ ਤੇ ਗੰਨੇ ਵਾਲੀ ਸਾਈਡ ਨੂੰ ਹੋਏ ਆ, ਕਿਉਂਕਿ ਤੁਹਾਨੂੰ ਪਤਾ ਉਹ ਕਿੱਦਾਂ ਉਹਦੀ ਵਿਕਰੀ ਹੋਈ ਆ, ਉਹਦੇ ਹਿਸਾਬ ਨਾਲ ਇੱਧਰ ਆਏ ਆ। ਤੇ ਹੁਣ ਮਿੱਲ ਦਾ ਵੀ ਸੀਜ਼ਨ ਸਟਾਰਟ ਹੋ ਗਿਆ, ਮਿੱਲ ਚੱਲ ਪਈ ਆ ਉਹਦੀ ਗੰਨੇ ਦੀ। ਇਹਦੀ ਚੱਲਣੀ ਆ ਅਪ੍ਰੈਲ ਦੇ ਮਹੀਨੇ 'ਚ, ਮਾਰਚ ਐਂਡ ਤੇ ਅਪ੍ਰੈਲ ਸ਼ੁਰੂ 'ਚ ਚੱਲਦੀ ਹੁੰਦੀ ਇੱਥੇ। ਤੇ ਪਟਾਈ ਭਾਵੇਂ ਤੁਸੀਂ ਮਸ਼ੀਨ ਨਾਲ ਕਰਾ ਲਓ, ਭਾਵੇਂ ਹਲਾਂ ਨਾਲ ਪਾਟਾ ਪੱਟ ਲਓ, ਪੱਤੇ ਵਢਾ ਲਓ, ਮਸ਼ੀਨ ਪੱਤੇ ਆਪ ਵੀ ਵੱਢ ਦਿੰਦੀ ਹੈ। ਤੁਸੀਂ ਜਿੱਦਾਂ ਕਈ ਪੱਠਿਆਂ ਵਾਲੇ ਹੁੰਦੇ ਨੇ, ਜਿਨ੍ਹਾਂ ਨੇ ਪਸ਼ੂ ਰੱਖੇ ਹੁੰਦੇ, ਉਹਨਾਂ ਨੂੰ ਵਢਾ ਦਿਓ। ਤੇ ਉਹ ਸਾਡੇ ਵੀਰੇ ਇੱਧਰ ਗੰਨਾ ਘੱਟ ਆ। ਇੱਕ ਖੇਤ ਦੂਰ ਦੂਰ ਆ ਕਿਤੇ, ਮਸਾਂ ਹੋਣੇ ਆ ਇੱਧਰ ਕਿਤੇ ਹੀ ਆ, 10 ਕਿੱਲੇ ਹੋਣਗੇ, ਨਹੀਂ ਤਾਂ ਉਹ ਵੀ ਨਹੀਂ ਹੈਗੇ, ਘੱਟ ਆ। ਤੇ ਚਲੋ ਇਹ ਫਸਲ ਇਹਦਾ ਵਾ ਕਿ ਗੰਨੇ ਦਾ ਤਾਂ ਘੱਟ ਆ, ਕਿਉਂਕਿ ਉਹਦੀ ਲੇਬਰ ਦੀ ਬਈ ਪ੍ਰੋਬਲਮ ਆ, ਨਾਲੇ ਰਿਸਕ ਬਾਹਲਾ ਉਹਦਾ। ਇਹਦਾ ਕੋਈ ਰਿਸਕ ਨਹੀਂ ਲੇਬਰ ਇਹਦਾ। ਬੱਚੇ ਵੀ ਜਿੱਦਾਂ ਕੋਈ ਲੇਬਰ ਵਾਲੀਆਂ ਬੀਬੀਆਂ ਹੁੰਦੀਆਂ, ਉਹ ਵੀ ਲਿਆਓ, ਪੱਟ ਕੇ ਲਾ ਦਿੰਦੀਆਂ ਟਰੈਲੀ 'ਚ ਤੇ ਲਿਜਾਣੀ ਸੌਖੀ ਆ ਇਹ। ਉਹਦਾ ਬਾਈ ਉਹਦਾ ਫਿਰ ਲੇਬਰ ਜਿਹੜੀ ਉਹ ਭਾਈ ਚਾਹੀਦੇ, ਭਾਈਆਂ ਤੋਂ ਬਿਨਾਂ ਉਹਦੀ ਛਿਲਾਈ, ਕਟਾਈ, ਲੋਡਿੰਗ ਨਹੀਂ ਹੋਣੀ, ਲਦਾਈ। ਇਹਦਾ ਇਹ ਹੈ ਕਿ ਵਧੀਆ ਫਸਲ ਆ। ਇਹਦਾ ਕਿ ਜੇ ਕਿਸੇ ਦੇ ਘਰ ਦੇ ਚਾਰ ਜੀਅ ਹੈਗੇ, ਉਹ ਆਪ ਵੀ ਲੱਦ ਲਓ ਪਟਾਈ ਕਰਕੇ, ਹੈ ਨਾ। ਪੱਤੇ ਹੋਣੇ ਜਿਹੜੇ ਇਹਦੇ ਪੱਤੇ ਆ, ਪੱਠਿਆਂ ਵਾਲਿਆਂ ਨੂੰ ਦੇ ਦਿਓ, ਵਢਾਈ ਕਰ ਲੈਣਗੇ ਵਧੀਆ, ਹੈ ਨਾ। ਤੇ ਆਹ ਦੇਖੋ ਕਿਆ ਸੋਹਣੀ ਆ, ਵਧੀਆ ਖੜ੍ਹੀ, ਇੱਕ ਨੰਬਰ। ਕੋਈ ਆ ਵੇਖੋ, ਕੋਈ ਇਹਨੂੰ ਨੁਕਸ ਨਹੀਂ ਅਜੇ ਹੈਗਾ। ਐਂ ਆ ਪੱਤੇ, ਹੁਣ ਗਰੋਥ, ਹੁਣ ਇਹਨੂੰ ਗਰੋਥ ਵਾਲੀ ਸਪਰੇਅ ਹੋਣੀ ਆ, ਕਰਨਗੇ। ਬਾਈ ਜਿਹੜਾ ਵਾ ਮਿੱਲ 'ਚ ਹੀ ਲੱਗਿਆ ਹੋਇਆ, ਸਰਵੇਅਰ ਉਹਦੀ ਆ।
ਆਹ ਇਹਦੀ ਬਾਈ ਜਿਹੜੀ ਭਰਾਈ ਹੈ, ਜਿੱਦਾਂ ਆਲੂਆਂ ਦੇ ਖਾਲਾਂ ਪਾ ਲਈ ਦੀ ਨਾ ਵਿੱਚ ਜੰਦਰੇ ਜਿਹੇ ਨਾਲ, ਰੇਜਰ ਜਿਹਾ ਹੁੰਦਾ ਜਿਹੜਾ ਖਾਲੀ ਪਾਉਣ ਵਾਲਾ, ਉਹਦੇ ਵਾਂਗੂ ਇਹਨੂੰ ਪਾਣੀ ਲੱਗਣਾ ਵਾ। ਮਟਰਾਂ ਵਾਲੀਆਂ ਨੂੰ ਲਾਉਂਦੇ ਜਿਵੇਂ ਆਪਾਂ ਲਾ ਲਓ ਆਲੂਆਂ ਵਾਲੀ ਨੂੰ ਲਾਉਂਦੇ ਹਾਂ ਦੂਜੀ, ਹਾਂ, ਉਸੇ ਹਿਸਾਬ ਨਾਲ ਇਹਨੂੰ ਪਾਣੀ ਲੱਗਣਾ ਵਾ, ਕਿਉਂਕਿ ਉੱਦਾਂ ਹੀ ਇਹਦੀਆਂ ਖਾਲਾਂ ਜਿਹੀਆਂ ਪਾ ਲਈ ਦੀਆਂ, ਹੋਰ ਕੋਈ ਇਹਦਾ ਕੋਈ ਵੱਡਾ ਤਰੀਕਾ ਨਹੀਂ ਹੁੰਦਾ। ਚਲੋ ਇਹਦੀ ਗੁਡਾਈਆਂ ਦੋ ਹੁੰਦੀਆਂ ਵਾ ਤੇ ਦੂਜਾ ਜੇ ਆਪਾਂ ਇਹਦੀ ਮਿਹਨਤ ਆ ਤੇ ਪਰ ਮਿਹਨਤ ਦਾ ਫਲ ਵੀ ਤਾਂ ਮਿਲਦਾ ਵੀਰੇ। ਵਧੀਆ ਫਸਲ ਆ, ਕੋਈ ਇਹਨੂੰ ਪਾਣੀ ਪੂਣੀ ਦਾ ਨਹੀਂ। ਆਹ ਜਿਵੇਂ ਹੁਣ ਖਾਲੀ ਹੈ, ਜੇ ਮੀਂਹ ਵੀ ਪਵੇ ਇਹਦੇ 'ਚ ਪਾਣੀ ਰਹਿ ਜਾਣਾ, ਉੱਪਰ ਨਹੀਂ ਆਉਣਾ, ਨਿਕਲ ਜਾਣਾ ਇਹਦਾ ਸਾਈਡ ਨੂੰ ਨਿਕਲ ਜਾਂਦਾ ਦੂਜੇ ਖੇਤ ਵੱਲ, ਹੈ ਨਾ। ਤੇ ਕਣਕ ਵਗੈਰਾ ਹੋਈ ਉਹਦਾ ਤਾਂ ਫਿਰ ਉਹ ਤਾਂ ਖਰਾਬ ਵੀ ਹੋ ਜਾਂਦੀ ਪਾਣੀ ਨਾਲ ਜੇ ਜ਼ਿਆਦਾ ਮੀਂਹ ਪਏ, ਹੈ ਨਾ। ਕਣਕ ਦਿਖਾਉਂਦੇ ਹਾਂ, ਵੇਖੋ ਬੀਜੀ ਜਿਹੜੀਆਂ ਲੇਟ ਕਣਕਾਂ ਵਾ, ਇੱਦਾਂ ਵਾ, ਕਈ ਥਾਈਂ ਉੱਗੀਆਂ, ਕਈ ਥਾਈਂ ਨਹੀਂ ਉੱਗੀਆਂ, ਹੈ ਨਾ। ਆਹ ਦੇ ਐਤਕਾਂ ਕਣਕਾਂ ਦਾ ਬਿਜਾਈ ਦਾ ਵੀ ਬਾਈ ਸੀਜ਼ਨ ਘੱਟ ਪੱਟ ਜਿਹਾ ਹੀ ਚੱਲਿਆ। ਕਈ ਬਾਈ ਐਤਕਾਂ ਜਿੰਨੀਆਂ ਗਿੱਲੀਆਂ ਫੋਲ ਫੋਲ ਬੀਜੀਆਂ ਬਾਹਲਾ, ਉਹ ਜਿਹੜੇ ਵੀਰਾਂ ਨੇ ਬੀਜੀਆਂ, ਅਸੀਂ ਵੀ ਆਪ ਵੀ ਫੋਲ ਫੋਲ ਬੀਜੀਆਂ, ਪਤਾ ਜਿਵੇਂ ਕਿਵੇਂ ਬੀਜੀਆਂ ਵਾ। ਟਰੈਕਟਰ ਦਾ ਐਂ ਚੱਲਦਾ ਸੀ ਜਿਵੇਂ ਭੰਬੀਰੀ ਦੇ ਟਾਇਰ ਤਾਂ ਉਹਦੇ ਐਂ ਘੁੰਮਦੇ ਭੰਬੀਰੀ ਵਾਂਗੂ, ਜਿਵੇਂ ਉਹ ਨਿਆਣਿਆਂ ਦੀਆਂ ਭੰਬੀਰੀਆਂ ਜਿਹੀਆਂ ਨੇ ਪੱਖੀਆਂ ਜਿਹੀਆਂ ਵਾਲੇ। ਇਹ ਵੀਰੇ ਇਹ ਨਵੰਬਰ ਲਾਸਟ ਵਾਲੀਆਂ ਕਣਕਾਂ ਵਾ, ਜਿਹੜੀਆਂ ਨਵੰਬਰ ਦੇ ਪਹਿਲੇ ਹੀ ਮਹੀਨੇ ਬੀਜੀਆਂ ਵਾ, ਤੇ ਜਾਂ ਕਈਆਂ ਨੇ ਵੀਰਾਂ ਨੇ ਅਕਤੂਬਰ 'ਚ ਬੀਜਤੀਆਂ, ਉਹ ਚੰਗੀਆਂ। ਤੁਹਾਨੂੰ ਆਹ ਦਿਖਾਉਂਦੇ ਹਾਂ, ਆਹ ਨਵੰਬਰ ਦੇ ਆਹ 1-2 ਤਰੀਕ ਨੂੰ ਬੀਜਤੀ। ਹੁਣ ਇਹਦਾ ਤੇ ਇਹਦਾ ਦੇਖ ਲਓ, ਇਹਦਾ ਫਰਕ ਆ। ਇਹ ਤੁਹਾਨੂੰ ਵਿੱਚ ਵਿਹਲਾ ਵਿਹਲਾ ਥਾਂ ਦਿਖਦਾ ਹੋਣਾ। ਹੁਣ ਇਹ ਕਰ ਗਈ ਆਪਣਾ ਬੂਟਾ ਪੂਰਾ, ਹੈ ਨਾ। ਆਹ ਤਾਂ ਹਾਲਾਤ ਆ। ਇਹ ਦੇਖ ਲਓ, ਇਹ ਤਾਂ ਵਧੀਆ ਵਾ ਕਿਉਂਕਿ ਜਦੋਂ ਇੱਥੇ ਲਾਈ ਸੀ ਬਈ 1509 ਤੇ ਉਹ ਪੱਕ ਗਈ ਟਾਈਮ ਨਾਲ, ਜ਼ਮੀਨ ਭਰਤੀ, ਤਾਂ ਉਦੋਂ ਧੁੱਪਾਂ ਲੱਗਦੀਆਂ ਸੀ, ਹੈ ਨਾ, ਤੇ ਉਦੋਂ ਬੱਤਰ ਆ ਗਈ। ਹੁਣ ਬਾਅਦ ਵਿੱਚ ਧੁੱਪਾਂ ਨਹੀਂ ਲੱਗੀਆਂ, ਉਹਦੇ ਕਾਰਨ ਜ਼ਮੀਨਾਂ ਬੱਤਰ ਨਹੀਂ ਆਈਆਂ। ਆਪਣੇ ਵੀ 2.5 ਕੁ ਕਿੱਲੇ ਜਿਵੇਂ ਬੀਜੇ, ਉਦੋਂ ਪਤਾ ਹੀ ਆ ਵੀਰੇ ਸਾਨੂੰ। ਟਰੈਕਟਰ ਤਾਂ ਖੜ੍ਹਾ ਹੀ, ਜਿੱਦਾਂ ਮੰਨ ਲਾ ਟਰੈਕਟਰ ਵਾੜ ਕੇ ਆਪਾਂ ਖੜ੍ਹਾ ਕਰਦੇ ਹਾਂ, ਟਾਇਰ ਖੁੱਭ ਜਾਂਦਾ ਸੀ, ਆਪਣਾ ਵੀ ਪੈਰ ਖੁੱਭਦਾ ਸੀ ਇੰਨੀਆਂ ਗਿੱਲੀਆਂ। ਜਿਵੇਂ ਹੁਣ ਬੀਜੀਆਂ ਐਤਕਾਂ ਵੀਰਾਂ ਨੇ, ਉਹ ਬਾਹਲਾ ਹੀ ਔਖਾ, ਕਿਉਂਕਿ ਉਹਦੇ ਨਾਲ ਲੇਟ ਹੋਈਆਂ, ਝਾੜ ਦਾ ਫਰਕ ਪੈ ਸਕਦਾ ਜਿੰਨੀ ਕਣਕ ਲੇਟ ਜਾਵੇ, ਕਿਉਂਕਿ ਜਿਹੜੀ ਸਮੇਂ ਦੇ ਹਿਸਾਬ ਨਾਲ ਟਾਈਮ ਨਾਲ ਬੀਜੀ ਜਾਣੀ ਆ ਅਗਾੜੀ। ਪਰਮਾਤਮਾ ਚਲੋ ਸਾਰਿਆਂ ਨੂੰ ਫਲ ਦੇਵੇ ਇਸ ਚੀਜ਼ ਦਾ, ਹੈ ਨਾ। ਹੁਣ ਜਿਹੜੀ ਆਹ ਵਾ, ਇਹਦੇ ਝਾੜ 'ਚ ਤਾਂ ਫਰਕ ਆਊਗਾ ਹੀ।
ਹੈ ਨਾ, ਕਿਉਂਕਿ ਇਹ ਹੁਣ ਬੀਜੀ ਆ ਥੋੜ੍ਹਾ, ਇਹ ਨਵੰਬਰ ਦੇ ਲਾਸਟ ਜਿਹੇ 'ਚ ਬੀਜੀ ਇਹਨਾਂ ਨੇ, ਲਾਸਟ ਹਫ਼ਤੇ 'ਚ, ਨਵੰਬਰ ਦੇ ਅਖੀਰਲੇ ਹਫ਼ਤੇ 'ਚ। ਤੇ ਚੰਗੀ ਤਾਂ ਚਲੋ ਹੁਣ ਹੈ ਦਿਖਦੀ ਆ, ਪਰ ਹੈ ਵਿੱਚੋਂ ਵਿੱਚੋਂ ਪਾਲਾਂ 'ਚੋਂ ਘੱਟ ਆ। ਕਈ ਥਾਈਂ ਉੱਗੀ ਆ, ਕਈ ਥਾਈਂ ਤੁਹਾਨੂੰ ਦਿਖਦੇ ਹੋਣੇ, ਪਏ ਹੋਣੇ ਵਿੱਚ ਵਿੱਚ, ਆਹ ਦੇਖ ਲਓ। ਤੇ ਸੋ that ਕਿਉਂਕਿ ਜੱਟ ਨੂੰ ਤਾਂ ਖਸਾਰਾ ਹੀ ਲੱਗਦਾ ਹਰੇ ਬੰਨੇ। ਰੱਬ ਨੇ ਵੀ ਐਰਕਾਂ ਸਾਥ ਨਹੀਂ ਦਿੱਤਾ। ਬਾਅਦ 'ਚ ਜਦੋਂ ਕਣਕਾਂ ਬੀਜੀਆਂ ਗਈਆਂ, ਧੁੱਪਾਂ ਲਾ ਤੀਆਂ। ਹੁਣ ਇਹਨਾਂ ਨੂੰ ਦੂਜਾ ਪਾਣੀ ਲੱਗਣ ਵਾਲਾ ਹੋ ਜਾਣਾ ਹੋਰ ਥੋੜ੍ਹੇ 10 ਕੁ ਦਿਨ ਤੱਕ, ਇਹਨਾਂ ਨੂੰ ਅਜੇ ਪਹਿਲਾਂ ਲੱਗਣਾ। ਫਰਕ ਤੁਸੀਂ ਦੇਖ ਲਓ, ਆਪ ਹੀ ਪਊਗਾ, ਹੈ ਨਾ। ਹੁਣ ਇਹਨਾਂ ਨੂੰ ਦੂਆ ਪਾਣੀ ਲੱਗ ਜਾਣਾ, ਇਹਨਾਂ ਨੂੰ ਅਜੇ ਪਹਿਲਾ ਲੱਗਣਾ, ਖਾਦ ਪੈਣੀ। ਫਰਕ ਤਾਂ ਬਾਈ ਦੇਖੋ ਹੁਣ ਪੈਂਦਾ ਹੈ ਨਾ, ਜਿੱਥੇ ਹਿਸਾਬ ਨਾਲ ਚੱਲੀਏ ਫਰਕ ਤਾਂ ਪੈਂਦਾ, ਝਾੜ ਤੇ ਵੀ ਪਊਗਾ। ਤੇ ਅੱਗੇ ਕਹਿਣ ਦਾ ਭਾਵ ਕਿ ਪੈਂਦਾ ਵਾ ਫਰਕ, ਐਂ ਨਹੀਂ ਕਿ ਪੈਂਦਾ ਨਹੀਂ, ਪਊਗਾ, ਕਹਿ ਨਹੀਂ ਸਕਦੇ, ਅਗਾੜੀ ਪਰਮਾਤਮਾ ਜਾਣਦਾ। ਚਲੋ ਝਾੜ ਹਰ ਇੱਕ ਦਾ ਵਧੀਆ ਨਿਕਲੇ, ਕਿਉਂਕਿ ਮਿਹਨਤ ਆ 6 ਮਹੀਨਿਆਂ ਦੀ। ਇਹ ਹੁਣ ਅਗਲੀ ਵਾਰ ਇਹਦਾ ਰਿਜ਼ਲਟ ਜਿਹੜਾ ਵਾ ਅਪ੍ਰੈਲ 'ਚ ਮਿਲਣਾ ਵਾ, ਪਰਮਾਤਮਾ ਵਧੀਆ ਦੇਵੇ। ਚਲੋ ਠੀਕ ਆ, ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆਏ, ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।